ਦੇਸੀ ਮਹੀਨਾ ਦੇ ਨਾਂ ਅਤੇ ਤਿਉਹਾਰ। ਚੇਤ ਵਿੱਚ 31 ਦਿਨ ਹੁੰਦੇ ਹੈ, ਮਾਰਚ ਤੋਂ ਅਪ੍ਰੈਲ ਤੱਕ ਹੁੰਦਾ ਹੈ। ਤਿਉਹਾਰ: ਹੋਲਾ ਮਹੱਲਾ, ਕੰਜਕ, ਜਰਗ ਦਾ ਮੇਲਾ, ਰਾਮਨਵਮੀ, ਸੰਮਤ। ਦੂਜਾ ਵਿਸਾਖ, 31 ਦਿਨ ਹੁੰਦੇ ਹੈ, ਅਪ੍ਰੈਲ ਤੋਂ ਮਈ ਤੱਕ ਹੁੰਦਾ ਹੈ, ਵਿਸਾਖੀ। ਜੇਠ, ਜੇਠ ਵਿੱਚ 31 ਦਿਨ ਹੁੰਦੇ ਹਨ, ਮਈ ਤੋਂ ਜੁਲਾਈ ਤੱਕ ਹੁੰਦਾ ਹੈ। ਇਸ ਵਿੱਚ ਕੋਈ ਤਿਉਹਾਰ ਨਹੀਂ ਹੁੰਦੇ। ਹਾੜ, ਹਾੜ ਵਿੱਚ 31 ਦਿਨ ਹੁੰਦੇ ਹਨ, ਜੂਨ ਤੋਂ ਜੁਲਾਈ ਤੱਕ ਹੁੰਦੇ ਹਨ। ਇਸ ਵਿੱਚ ਵੀ ਕੋਈ ਤਿਉਹਾਰ ਨਹੀਂ ਹੁੰਦੇ ਹਨ। ਸਾਵਣ, ਸਾਵਣ ਵਿੱਚ ਵੀ 31 ਦਿਨ ਹੁੰਦੇ ਹਨ, ਜੁਲਾਈ ਤੋਂ ਅਗਸਤ ਤੱਕ ਹੁੰਦਾ ਹੈ। ਤੀਂ ਔਰ ਰੱਖੜੀ ਹੁੰਦੀ ਹੈ। ਭਾਦੋ, ਭਾਦੋ ਵਿੱਚ 30 ਦਿਨ ਹੁੰਦੇ ਹਨ, ਅਗਸਤ ਤੋਂ ਸੈਪਟੰਬਰ ਵਿੱਚ ਹੁੰਦਾ ਹੈ। ਜਨਮਾਸ਼ਟਮੀ, ਗੁੱਗਾ ਨੌਮੀ ਔਰ ਛਪਾਰ ਦਾ ਮੇਲਾ ਆਉਂਦਾ ਹੈ। ਅੱਸੂ, ਅੱਸੂ ਵਿੱਚ 30 ਦਿਨ ਹੁੰਦੇ ਹਨ, ਸਤੰਬਰ ਤੋਂ ਅਕਤੂਬਰ ਵਿੱਚ ਹੁੰਦਾ ਹੈ। ਇਸ ਵਿੱਚ ਨਰਾਤੇ, ਦੁਸਹਿਰਾ ਔਰ ਰਾਮਲੀਲਾ ਆਉਂਦੀ ਹੈ। ਕੱਤਕ, ਕੱਤਕ ਵਿੱਚ ਵੀ 30 ਦਿਨ ਹੁੰਦੇ ਹਨ, ਅਕਤੂਬਰ ਤੋਂ ਨਵੰਬਰ ਹੁੰਦਾ ਹੈ। ਕਰਵਾ, ਗੁਰੂ ਨਾਨਕ ਦੇਵ ਜੀ ਜਨਮ ਔਰ ਦੀਵਾਲੀ ਆਉਂਦੇ ਹਨ। ਮਰਗ, ਮਰਗ ਵਿੱਚ ਵੀ 30 ਦਿਨ ਹੁੰਦੇ ਹਨ, ਨਵੰਬਰ ਤੋਂ ਦੀਵਾਲੀ ਦਸੰਬਰ ਤੱਕ ਆਉਂਦਾ ਹੈ। ਇਸ ਵਿੱਚ ਕੋਈ ਤਿਉਹਾਰ ਨਹੀਂ ਹੁੰਦਾ। ਪੋਹ, ਪੋਹ ਵਿੱਚ ਵੀ 30 ਦਿਨ ਦੇ ਹੁੰਦੇ ਹਨ, ਦਸੰਬਰ ਤੋਂ ਜਨਵਰੀ ਹੁੰਦਾ ਹੈ। ਲੋਹੜੀ ਅਤੇ ਹੈਦਰ ਦਾ ਮੇਲਾ ਹੁੰਦਾ ਹੈ। ਮਾਘ, ਮਾਘ ਵਿੱਚ ਵੀ 30 ਦਿਨ ਹੁੰਦੇ ਹਨ, ਜਨਵਰੀ ਤੋਂ ਫਰਵਰੀ ਤੱਕ ਹੁੰਦਾ ਹੈ। ਮਕਰ ਸੰਕ੍ਰਾਂਤੀ, ਮਾਘੀ, ਬਸੰਤ ਦਾ ਮੇਲਾ ਆਉਂਦਾ ਹੈ। ਫਾਗਣ, ਫਾਗਣ ਵਿੱਚ ਵੈਸੇ 28 ਦਿਨ ਹੁੰਦੇ ਹਨ, ਜਬ 4 ਸਾਲਾਂ ਵਿੱਚ ਇਸ ਵਿੱਚ ਇਹ 29 ਦਿਨ ਆਉਂਦੇ ਹਨ। ਫਰਵਰੀ ਤੋਂ ਮਾਰਚ ਤੱਕ ਹੁੰਦਾ ਹੈ। ਇਸਮੇਂ ਸ਼ਿਵਰਾਤਰੀ, ਜਗਰਾਵਾਂ ਦੀ ਰੋਸ਼ਨੀ ਦਾ ਮੇਲਾ, ਹੋਲੀ ਆਉਂਦੇ ਹਨ। ਧੰਨਵਾਦ।